ਕਮਲੋ। ਮੈਂ ਵੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਨੂੰ। ਤੇ ਆਹ ਜੂਸ ਪਿਲਾ ਕੇ ਆਹ ਲੈ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਬਹੁਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
4 ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ 4 ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਥਾਂ ਸਰਕਾਰੀ ਆ ਨਾ। ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ। ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆਹ ਪੰਚਾਇਤ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
50 ਸਾਲ ਤੋਂ ਵੱਧ ਦਿੱਤਾ ਸਾਨੂੰ। ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ। ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਲੇ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ? 8 ਸਾਲ ਹੋ ਗਏ ਆ, 8 ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਆਪਣੀ ਰੋਟੀ ਆਪੇ ਨਹੀਂ ਦਿੰਦੇ।
ਠੀਕ।
ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ।
ਹਾਂਜੀ।
ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ 3-4 ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ, ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀਆਂ ਆ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।